ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Akal Purkh ਦੇ ਵਿੱਚ। ਮੈਂ ਅੱਜ ਤੁਹਾਡੇ ਲਈ ਜਿਹੜਾ ਟੌਪਿਕ ਲੈ ਕੇ ਆਈ ਹਾਂ, ਆਪਾਂ ਬਾਬਾ ਦੀਪ ਸਿੰਘ ਜੀ ਨੂੰ ਤਾਂ ਸਾਰੇ ਜਾਣਦੇ ਹੀ ਹਾਂ, ਸਾਰਿਆਂ 'ਤੇ ਕਿਰਪਾ ਹੈ ਬਾਬਾ ਦੀਪ ਸਿੰਘ ਜੀ ਦੀ। ਉਹਨਾਂ ਦੀ ਹੀ ਇੱਕ ਸਾਖੀ ਮੈਂ ਲੈ ਕੇ ਆਈ ਹਾਂ, ਸ਼ੇਰ ਦਾ ਸ਼ਿਕਾਰ। ਇੱਕ ਵਾਰ ਜਦ ਭਾਈ ਦੀਪ ਸਿੰਘ ਜੀ ਸ਼ਿਕਾਰ ਖੇਡਣ ਗਏ ਤਾਂ ਜੰਗਲ ਵਿੱਚੋਂ ਅਚਨਚੇਤ ਹੀ ਇੱਕ ਸ਼ੇਰ ਨੇ ਨਿਕਲ ਕੇ ਉਹਨਾਂ ਦੇ ਘੋੜੇ 'ਤੇ ਹਮਲਾ ਕਰ ਦਿੱਤਾ। ਭਾਈ ਦੀਪ ਸਿੰਘ ਜੀ ਉਸੇ ਵੇਲੇ ਘੋੜੇ ਤੋਂ ਛਾਲ ਮਾਰ ਕੇ ਸ਼ੇਰ ਦੇ ਸਾਹਮਣੇ ਹੋ ਗਏ। ਸ਼ੇਰ ਤਾਂ ਇੱਕਦਮ ਘਬਰਾ ਹੀ ਗਿਆ। ਲਿਸ਼ਕਦੇ ਖੰਡੇ ਨੂੰ ਵੇਖ ਕੇ ਉਹ ਭੱਜਣਾ ਚਾਹੁੰਦਾ ਸੀ, ਪਰ ਚਾਰ ਚੁਫੇਰੇ ਹੋਰ ਸ਼ਿਕਾਰੀ ਵੇਖ ਕੇ ਉਸ ਪਾਸ ਭਾਈ ਦੀਪ ਸਿੰਘ 'ਤੇ ਹਮਲਾ ਕਰਨ ਤੋਂ ਬਗੈਰ ਹੋਰ ਕੋਈ ਚਾਰਾ ਨਾ ਰਿਹਾ। ਛਾਲ ਮਾਰ ਕੇ ਭਾਈ ਦੀਪ ਸਿੰਘ ਉੱਤੇ ਝਪਟ ਪਿਆ, ਪਰ ਦੀਪ ਸਿੰਘ ਨੇ ਉਸ ਦੇ ਹਮਲੇ ਨੂੰ ਆਪਣੀ ਢਾਲ 'ਤੇ ਡੱਕ ਲਿਆ ਅਤੇ 10 ਸੇਰ ਤੋਂ ਵੱਧ ਭਾਰ ਵਾਲੇ ਖੰਡੇ ਦਾ ਐਸਾ ਵਾਰ ਕੀਤਾ ਕਿ ਸ਼ੇਰ ਦੇ ਦੋ ਟੋਟੇ ਹੋ ਗਏ। ਗੁਰੂ ਸਾਹਿਬ ਨੇ ਇਹ ਸਾਰਾ ਨਜ਼ਾਰਾ ਆਪਣੀ ਅੱਖੀਂ ਵੇਖਿਆ। ਉਹ ਘੋੜੇ ਤੋਂ ਉਤਰ ਕੇ ਆਏ ਅਤੇ ਉਹਨਾਂ ਭਾਈ ਦੀਪ ਸਿੰਘ ਨੂੰ ਪਿਆਰ ਦਾ ਥਾਪੜਾ ਬਖਸ਼ਿਆ ਅਤੇ ਫਰਮਾਇਆ, ਭਾਈ ਦੀਪ ਸਿੰਘ, ਤੂੰ ਸਿੱਖ ਕੌਮ ਦਾ ਇੱਕ ਮਹਾਨ ਸੂਰਵੀਰ ਹੋਵੇਂਗਾ, ਮੈਨੂੰ ਤੇਰੇ 'ਤੇ ਬਹੁਤ ਮਾਣ ਹੈ। ਭਾਈ ਦੀਪ ਸਿੰਘ ਹੱਥ ਜੋੜ ਕੇ ਖਲੋ ਗਿਆ, ਸਤਿਗੁਰੂ ਜੀ, ਇਹ ਸਭ ਕੁਝ ਤੁਹਾਡੀ ਹੀ ਬਖਸ਼ਿਸ਼ ਹੈ। ਮੈਂ ਤਾਂ ਜਦ ਇੱਥੇ ਆਇਆ ਸੀ ਇੱਕ ਚਿੜੀ ਵੀ ਨਹੀਂ ਸੀ ਮਾਰ ਸਕਦਾ, ਪਰ ਤੁਹਾਡੇ ਅੰਮ੍ਰਿਤ ਨੇ ਮੇਰੇ ਵਿੱਚ ਇੰਨਾ ਬਲ ਭਰ ਦਿੱਤਾ ਹੈ ਕਿ ਹੁਣ ਮੇਰੇ ਵਿੱਚ ਅਥਾਹ ਆਤਮ ਵਿਸ਼ਵਾਸ ਆ ਗਿਆ ਹੈ। ਭਾਈ ਦੀਪ ਸਿੰਘ ਦੇ ਘੋੜੇ ਦੀ ਪਿੱਠ 'ਚੋਂ ਲਹੂ ਸਿੰਮ ਰਿਹਾ ਸੀ। ਸ਼ੇਰ ਨੇ ਉਸ ਦੇ ਨਹੁੰਦਰਾਂ ਮਾਰ ਦਿੱਤੀਆਂ ਸਨ। ਉਸ ਵੇਲੇ ਉਸ ਆਪਣੇ ਪਰਨੇ ਨਾਲ ਲਹੂ ਸਾਫ਼ ਕੀਤਾ ਅਤੇ ਘੋੜੇ ਉੱਤੇ ਚੜ੍ਹ ਬੈਠਾ। ਉਹ ਆਪਣੇ ਘੋੜੇ ਨੂੰ ਬਹੁਤ ਪਿਆਰ ਕਰਦਾ ਸੀ। ਡੇਰੇ ਪਹੁੰਚ ਕੇ ਉਹਨਾਂ ਘੋੜੇ ਦਾ ਇਲਾਜ ਕੀਤਾ, ਜਿਹੜਾ ਕੁਝ ਕੁ ਦਿਨਾਂ ਵਿੱਚ ਨੌ ਬਰ ਨੌ ਹੋ ਗਿਆ। ਸੋ ਸਾਧ ਸੰਗਤ ਜੀ, ਇਹ ਬਾਬਾ ਦੀਪ ਸਿੰਘ ਜੀ ਦੀ ਸਾਖੀ ਸੀ, ਜਿਹੜਾ ਕਿ ਉਹਨਾਂ ਨੇ ਸ਼ੇਰ ਦਾ ਸ਼ਿਕਾਰ ਕੀਤਾ ਸੀਗਾ। ਹੁਣ ਤੁਸੀਂ ਇਹ ਵੇਖ ਲਓ ਕਿ ਉਹਨਾਂ ਦਾ ਕਿੱਡਾ ਜਿਗਰਾ ਸੀਗਾ ਕਿ ਉਹ ਸ਼ੇਰ ਦੇ ਨਾਲ ਭਿੜ ਗਏ, ਮਤਲਬ ਸ਼ੇਰ ਦਾ ਸ਼ਿਕਾਰ ਕੀਤਾ। ਸੋ ਵਾਹਿਗੁਰੂ ਜੀ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਬਾਬਾ ਦੀਪ ਸਿੰਘ ਜੀ ਦੇ ਚਰਨੀ ਲੱਗੋ, ਉਹਨਾਂ ਦਾ ਨਾਮ ਸਿਮਰਨ ਕਰੋ, ਬਾਣੀ ਪੜ੍ਹੋ, ਉਹਨਾਂ ਦੇ ਚੁਪਹਿਰਾ ਸਾਹਿਬ ਕੱਟੋ। ਬਾਬਾ ਦੀਪ ਸਿੰਘ ਜੀ ਦੇ ਇੱਕ ਵਾਰ ਜੋ ਚਰਨੀ ਲੱਗ ਗਿਆ ਨਾ, ਉਹਨਾਂ ਦਾ ਬੇੜਾ ਪਾਰ ਹੈ। ਮਤਲਬ ਕਿ ਉਹਨਾਂ ਦੇ ਘਰ ਵਿੱਚ ਬਰਕਤਾਂ, ਉਹਨਾਂ ਦੇ ਘਰ ਦੇ ਵਿੱਚ ਵਾਧਾ।